ਜੇਕਰ ਤੁਹਾਨੂੰ ਕੋਈ ਕਹੇ ਕਿ 30 ਸਾਲ ਦੇ ਬੱਚੇ ਨੇ america ਦੇ ਵਿੱਚ ਜਨਮ ਲਿਆ, ਤਾਂ ਸ਼ਾਇਦ ਤੁਸੀਂ ਵੀ ਵਿਸ਼ਵਾਸ ਨਹੀਂ ਕਰੋਗੇ। ਲੇਕਿਨ ਜੇਕਰ ਇਸ ਨੂੰ ਸਾਇੰਸ ਦੀ ਭਾਸ਼ਾ 'ਚ ਸਮਝਿਆ ਜਾਵੇ ਤਾਂ america ਦੇ ਓਹਾਇਓ ਰਾਜ ਵਿੱਚ ਇੱਕ ਬਹੁਤ ਹੀ ਖਾਸ ਬੱਚੇ ਦਾ ਜਨਮ ਹੋਇਆ, ਜੋ ਕਿ 30 ਸਾਲਾਂ ਤੋਂ ਵੱਧ ਸਮੇਂ ਤੋਂ ਫਰੀਜ਼ ਕੀਤੇ ਗਏ ਭਰੂਣ ਤੋਂ ਵਿਕਸਿਤ ਕੀਤਾ ਗਿਆ। ਇਹ ਹੁਣ ਤੱਕ ਦਾ ਸਭ ਤੋਂ ਲੰਮਾ ਫਰੀਜ਼ ਕੀਤਾ ਗਿਆ ਭਰੂਣ ਹੈ ਜਿਸ ਤੋਂ ਕੋਈ ਬੱਚਾ ਪੈਦਾ ਹੋਇਆ। ਇਸ ਬੱਚੇ ਦੇ ਜਨਮ ਨਾਲ ਇੱਕ ਅਨੋਖਾ ਰਿਕਾਰਡ ਬਣਿਆ। ਇਹ ਬੱਚਾ ਲਿੰਡਸੇ ਅਤੇ ਟਿਮ ਪੀਅਰਸ ਨਾਮਕ ਇੱਕ ਜੋੜੇ ਨੂੰ ਮਿਲਿਆ, ਜੋ ਕਿ ਸਾਲਾਂ ਤੋਂ ਬੱਚਾ ਪੈਦਾ ਕਰਨ ਦੀ ਇੱਛਾ ਰੱਖ ਰਿਹਾ ਸੀ, ਪਰ ਬੱਚਾ ਪੈਦਾ ਕਰਨ ਦੇ ਵਿੱਚ ਅਸਮਰੱਥ ਸੀ। ਉਹਨਾਂ ਨੇ ਐਮਬ੍ਰਿਓ ਅਡਾਪਸ਼ਨ ਯਾਨੀ ਕਿ ਭਰੂਣ ਗੋਦ ਲੈਣ ਦੀ ਚੋਣ ਕੀਤੀ। ਉਹਨਾਂ ਨੂੰ ਜਿਹੜਾ ਭਰੂਣ ਮਿਲਿਆ, 1994 ਦੇ ਵਿੱਚ ਫਰੀਜ਼ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਭਰੂਣ 30 ਸਾਲ ਪਹਿਲਾਂ ਲਿੰਡਾ ਆਰਚਰਡ ਨਾਮ ਦੀ ਇੱਕ ਔਰਤ ਨੇ IVF ਰਾਹੀਂ ਬਣਾਇਆ ਸੀ। ਉਸ ਸਮੇਂ ਉਸ ਨੂੰ ਉਮੀਦ ਸੀ ਕਿ ਉਹ ਇਹਨਾਂ ਭਰੂਣਾਂ ਤੋਂ ਹੋਰ ਬੱਚੇ ਪੈਦਾ ਕਰੇਗੀ, ਪਰ ਧੀ ਦੇ ਜਨਮ ਤੋਂ ਬਾਅਦ ਉਸ ਦਾ ਤਲਾਕ ਹੋ ਗਿਆ ਅਤੇ ਉਹ ਆਪਣੇ ਪਰਿਵਾਰ ਨੂੰ ਹੋਰ ਨਹੀਂ ਵਧਾ ਸਕੀ। ਹੌਲੀ-ਹੌਲੀ ਸਾਲ ਬੀਤਦੇ ਗਏ ਅਤੇ ਉਹ ਭਰੂਣ ਨੂੰ ਲੈ ਕੇ ਚਿੰਤਾ ਵਿੱਚ ਰਹਿਣ ਲੱਗੀ। ਅੰਤ ਦੇ ਵਿੱਚ ਉਸਨੇ ਸਨੋਫਲੇਕਸ ਨਾਮਕ ਇੱਕ ਸੰਸਥਾ ਨਾਲ ਸੰਪਰਕ ਕੀਤਾ, ਜੋ ਕਿ ਲੋੜਵੰਦ ਪਰਿਵਾਰਾਂ ਨੂੰ ਅਜਿਹੇ ਭਰੂਣ ਪ੍ਰਦਾਨ ਕਰਨ ਵਿੱਚ ਮਦਦ ਕਰਦਾ ਹੈ। ਲਿੰਡਾ ਚਾਹੁੰਦੀ ਸੀ ਕਿ ਉਸਦੇ ਭਰੂਣਾਂ ਨੂੰ ਇੱਕ ਚੰਗਾ ਘਰ ਮਿਲੇ। ਤਿੰਨ ਭਰੂਣਾਂ ਵਿੱਚੋਂ ਇੱਕ ਫਰੀਜ਼ਿੰਗ ਜ਼ਰੀਏ ਬਚ ਨਹੀਂ ਸਕਿਆ, ਜਦੋਂ ਕਿ ਦੋ ਭਰੂਣਾਂ ਨੂੰ ਲਿੰਡਸੇ ਦੀ ਕੁੱਖ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ। ਉਹਨਾਂ ਵਿੱਚੋਂ ਇੱਕ ਭਰੂਣ ਗਰਭ ਵਿੱਚ ਸਫਲਤਾਪੂਰਵਕ ਵਿਕਸਿਤ ਹੋਇਆ ਅਤੇ ਸ਼ਨੀਵਾਰ ਨੂੰ ਇੱਕ ਸਿਹਤਮੰਦ ਪੁੱਤਰ ਦਾ ਜਨਮ ਹੋਇਆ। ਇਸ ਮਾਮਲੇ ਵਿੱਚ ਡਾਕਟਰ ਜੌਨ ਡੇਵਿਡ ਗੋਡਰ ਦਾ ਕਹਿਣਾ ਹੈ ਕਿ ਇਹ ਹੁਣ ਤੱਕ ਦਾ ਸਭ ਤੋਂ ਲੰਮਾ ਸਟੋਰ ਕੀਤਾ ਭਰੂਣ ਹੈ, ਜਿਸ ਕਾਰਨ ਇੱਕ ਜੀਵਿਤ ਜਨਮ ਹੋਇਆ। ਇੱਕ ਰਿਪੋਰਟ ਅਨੁਸਾਰ america ਵਿੱਚ ਲਗਭਗ 15 ਲੱਖ ਭਰੂਣ ਫਰੀਜ਼ਰ ਪਏ ਨੇ, ਜਿਨ੍ਹਾਂ ਦਾ ਭਵਿੱਖ ਅਨਿਸ਼ਚਿਤ ਹੈ। ਇਸ ਦੇ ਨਾਲ ਹੀ ਕੁਝ ਧਾਰਮਿਕ ਅਤੇ ਸਮਾਜਿਕ ਸੰਗਠਨਾਂ ਦਾ ਮੰਨਣਾ ਹੈ ਕਿ ਭਰੂਣ ਦੇ ਜੀਵਨ ਦੇ ਹੱਕਦਾਰ ਹਨ ਅਤੇ ਇਹਨਾਂ ਨੂੰ ਦਾਨ ਕਰਕੇ ਲੋੜਵੰਦਾਂ ਨੂੰ ਪਰਿਵਾਰ ਬਣਾਉਣ ਦਾ ਮੌਕਾ ਮਿਲਣਾ ਚਾਹੀਦਾ ਹੈ। ਅਜਿਹੀ ਸਥਿਤੀ ਦੇ ਵਿੱਚ ਇਸ ਅਨੋਖੀ ਘਟਨਾ ਨੇ ਨਾ ਸਿਰਫ ਡਾਕਟਰੀ ਵਿਗਿਆਨ ਵਿੱਚ ਇਤਿਹਾਸ ਰਚਿਆ, ਸਗੋਂ ਇਹ ਵੀ ਦਿਖਾਇਆ ਕਿ ਜ਼ਿੰਦਗੀ ਕਿਸੇ ਵੀ ਸਮੇਂ ਨਵੇਂ ਸਿਰੇ ਤੋਂ ਸ਼ੁਰੂ ਹੋ ਸਕਦੀ ਹੈ, ਭਾਵੇਂ ਇਹ 30 ਸਾਲਾਂ ਲਈ ਫਰੀਜ਼ਰ ਵਿੱਚ ਰੱਖੀ ਗਈ ਇੱਕ ਛੋਟੀ ਜਿਹੀ ਜ਼ਿੰਦਗੀ ਕਿਉਂ ਨਾ ਹੋਵੇ।